ਘਰ ਦੀ ਛੱਤ ਡਿੱਗਣ ਤੇ ਆ ਗਈ, ਡਿੱਗ ਗਈਆਂ ਸੋਚਾਂ ਸ਼ਰਮਾਂ। ਹੋ ਨਾਲ ਨਿਆਣੇ ਲਾਉਂਦੇ ਝੋਨਾ, ਮਾੜੀ ਮੋਟੀ ਖਾ ਟਰਮਾਂ। ਹੋ ਇੱਕ ਚੌਥਾਈ ਹਿੱਸਾ ਲੱਗ ਪਏ ਖਾਣ ਨਿਆਣੇ ਟਰਮਾਂ। ਉਹ ਕਿਧਰੇ ਮਾਂ ਹੈ ਵਿਧਵਾ ਤੇ ਕਿਧਰੇ ਬਾਪ ਸ਼ਰਾਬੀ। ਹੋ ਕਿਧਰੇ ਮਾਂ ਹੈ ਵਿਧਵਾ ਤੇ ਕਿਧਰੇ ਬਾਪ ਸ਼ਰਾਬੀ। ਉਹ ਕਿਧਰੇ ਲਾਲਚ ਖਾਈ ਜਾਂਦਾ ਅਗਲੀ ਪੀੜ੍ਹੀ ਸਾਡੀ। ਹੋ ਕਿਧਰੇ ਲਾਲਚ ਖਾਈ ਜਾਂਦਾ ਅਗਲੀ ਪੀੜ੍ਹੀ ਸਾਡੀ। ਲਾਲ ਬੱਤੀ ਤੇ ਫੋਕਸ ਰੱਖਦਾ ਮੀਡੀਆ ਵੱਧ ਵਿਕਾਊ। ਹੋਏ ਗੱਲ ਲੋਕਾਂ ਦੇ ਪੱਖ ਦੀ ਕੋਈ ਰਵੀਸ਼ ਕੁਮਾਰ ਦਿਖਾਊ। ਬੰਦ ਸਕੂਲ ਤੇ ਲਾਇਬ੍ਰੇਰੀਆਂ, ਖੁੱਲੇ ਨੇ ਸਭ ਠੇਕੇ। ਓਏ ਚਾਹ ਵਾਲਾ ਮੈਂ ਸੁਣਿਆ ਅੱਜ ਕੱਲ ਮਿੱਠੀਆਂ ਗੋਲੀਆਂ ਵੇਚੇ। ਹੋ ਚਾਹ ਵਾਲਾ ਮੈਂ ਸੁਣਿਆ ਅੱਜ ਕੱਲ ਮਿੱਠੀਆਂ ਗੋਲੀਆਂ ਵੇਚੇ। ਸਰਕਾਰਾਂ ਅਤੇ ਹਾਲਾਤ ਨਹੀਂ ਬਦਲੇ, ਰੰਗ ਬਦਲੀ ਜਾਏ corona. ਓਏ ਰੋਜ਼ ਕੋਈ ਨਾ ਕੋਈ ਚੱਕਰ ਖਾ ਕੇ ਡਿੱਗਦਾ ਲਾਉਂਦਾ ਝੋਨਾ। ਉਹ ਕਿਧਰੇ ਚੌਦਾਂ ਸਾਲ ਦੀ ਲਾਸ਼ ਪਰਤਦੀ, ਜਿਉਂਦੀ ਝੋਨਾ ਲਾਉਣ ਗਈ ਸੀ ਜੋ। ਕਿਧਰੇ ਕੁੰਡ ਮੁੜ ਗਏ, ਕਿਧਰੇ ਸੈੱਲ ਘਟ ਗਏ, ਨਿਆਣੀ ਬਰਕਤ ਪਾਉਣ ਗਈ ਸੀ ਜੋ। ਝਾੜੋਂ ਵਾਲਿਆ ਕੀ ਕੀ ਦੱਸੀਏ, ਮਜਬੂਰੀ ਖਾਸੀ ਭਾਰੀ। ਹੋ ਝਾੜੋਂ ਵਾਲਿਆ ਕੀ ਕੀ ਦੱਸੀਏ, ਮਜਬੂਰੀ ਖਾਸੀ ਭਾਰੀ। ਓਏ ਸਾਰਾ ਟੱਬਰ ਖੇਤ ਲੈ ਆਈ ਮਹਿੰਗਾਈ ਲਾਚਾਰੀ। ਓਏ ਸਾਰਾ ਟੱਬਰ ਖੇਤ ਲੈ ਆਈ ਮਹਿੰਗਾਈ ਲਾਚਾਰੀ। ਸਿਖਰਾਂ ਤੇ ਬੇਰੁਜ਼ਗਾਰੀਆਂ, ਕਰਦੇ ਟੱਟ ਪਾਸ ਦਿਹਾੜੀਆਂ। ਵੱਡੇ ਹੋਣਗੇ ਡੋਜ਼ਾਂ ਵਧਣਗੀਆਂ, ਫਿਰ ਪੱਟਣਗੇ ਪਿਓ ਦੀਆਂ ਦਾੜੀਆਂ। ਓਏ ਸਿਖਰਾਂ ਤੇ ਬੇਰੁਜ਼ਗਾਰੀਆਂ, ਕਰਦੇ ਟੱਟ ਪਾਸ ਦਿਹਾੜੀਆਂ। ਵਧੀ ਡੋਜ਼ ਤਾਂ ਹੀ ਪੱਟਣਗੇ ਕੱਲ ਨੂੰ ਪਿਓ ਦੀਆਂ ਦਾੜੀਆਂ। ਭਾਵੇਂ ਸੱਤਾ ਦੇ ਵਿੱਚ ਭਾਵੇਂ ਸੱਤਾ ਵਿੱਚ ਕਾਂਗਰਸ ਤੇ ਭਾਵੇਂ ਰਹਿਣ ਅਕਾਲੀ, ਉਹ ਮੋਦੀ ਦੀ ਅੰਬਾਨੀ ਦੇ ਨਾ ਕੱਬੀ ਏ ਭਾਈਵਾਲੀ। ਉਹ ਗਰੀਬ ਗੁਰਬਿਆਂ ਦੇ ਤਾਂ ਰਹੇ ਨੇ ਫਜ਼ਲੋਂ ਭਾਂਡੇ ਖਾਲੀ। ਹਾਕਮ ਕਾਲਾ ਬਾਲਾ ਬਈ ਦੱਬਣ ਲਈ ਬਾਗੀ ਸੋਚਾਂ ਨੂੰ।
ਓਏ ਹਾਕਮ ਕਾਲਾ ਬਾਲਾ ਬਈ ਦੱਬਣ ਲਈ ਬਾਗੀ ਸੋਚਾਂ ਨੂੰ, ਵੇ ਗੁਰਤੇਜ ਮੁਹੱਬਤ ਲੱਖ ਲਾਹਨਤਾਂ ਖੂਨ ਪੀਣੀਆਂ ਜੋਕਾਂ ਨੂੰ। ਵੇ ਗੁਰਤੇਜ ਮੁਹੱਬਤ ਲੱਖ ਲਾਹਨਤਾਂ ਖੂਨ ਪੀਣੀਆਂ ਜੋਕਾਂ ਨੂੰ। ਲਾ ਲਓ ਦਿਲਬਰ ਜਾਨੀਓ ਜੇ ਲੱਗਦਾ ਪਹਿਰਾ, ਹੋ ਲਾ ਲਓ ਦਿਲਬਰ ਜਾਨੀਓ ਜੇ ਲੱਗਦਾ ਪਹਿਰਾ, ਸਮਾਂ ਦੇ ਨਾ ਜਾਏ ਪੰਜਾਬ ਨੂੰ ਕਿਤੇ ਜ਼ਖਮ ਕੋਈ ਗਹਿਰਾ। ਸਮਾਂ ਦੇ ਨਾ ਜਾਏ ਪੰਜਾਬ ਨੂੰ ਕਿਤੇ ਜ਼ਖਮ।